ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ, ਅੱਜ ਆਪਾਂ ਬਣਾਉਣ ਲੱਗੇ ਆ ਆਲੂ ਤੇ ਭਿੰਡੀਆਂ, ਜਿਹੜੀਆਂ ਬਿਨਾਂ ਲਸਣ ਆ ਸੌਰੀ ਬਿਨਾਂ ਇਹ ਆਪਾਂ ਆਲੂ ਕੱਟੇ ਹੋਏ ਆ, ਧੋ ਕੇ ਆਲੂ ਕੱਟ ਲਿਆ। ਇਹ ਆਪਾਂ ਭਿੰਡੀਆਂ ਧੋ ਕੇ ਕੱਪੜੇ ਨਾਲ ਪੂੰਝ ਕੇ ਕੱਟ ਲਈਆਂ ਤੇ ਆਪਣੀਆਂ ਇਹ ਪੰਜ ਸੌ ਗ੍ਰਾਮ ਭਿੰਡੀਆਂ ਨੇ, ਠੀਕ ਆ ਜੀ। ਤਾਂ ਆਪਾਂ ਭਿੰਡੀਆਂ ਦੀ ਸਬਜ਼ੀ ਤਿਆਰ ਕਰਨ ਲੱਗੇ ਆ। ਤੁਹਾਨੂੰ ਮੈਂ ਦਿਖਾ ਦਿਆਂ ਇਹ ਇੱਥੇ ਮੇਰਾ ਆਸੇ। ਆਪਾਂ ਥੋੜ੍ਹਾ ਕੜਾਹੀ ਵਿੱਚ ਤੇਲ, ਥੋੜ੍ਹਾ ਜਿਹਾ ਤੇਲ ਵੱਧ ਚਾਹੀਦਾ ਹੁੰਦਾ ਕਿ ਆਪਾਂ ਫਰਾਈ ਕਰਨੀ ਆ ਇਹਨੂੰ ਇਹਦੇ ਵਿੱਚ, ਹਨਾ। ਆਪਾਂ ਤੇਲ ਇਹਦੇ 'ਚ ਪਾ ਲਿਆ ਵਾ। ਇਹਦੇ 'ਚ ਆਪਾਂ ਕੋਈ ਵੀ ਨਹੀਂ ਪਾਉਂਦੇ ਅਦਰਕ। ਅਦਰਕ ਤਾਂ ਵੈਸੇ ਗਰਮੀ ਬਹੁਤ ਆ, ਤੁਹਾਨੂੰ ਪਤਾ, ਤੇ ਜਿਹਦੇ ਵਿੱਚ ਆਪਾਂ ਗੰਢਾ ਵਗੈਰਾ ਕੋਈ ਨਹੀਂ ਪਾਉਂਦੇ ਤੇ ਤੁਹਾਨੂੰ ਇਦਾਂ ਹੀ ਬਣਾ ਕੇ ਦਿਖਾਉਂਦੇ ਆ ਸਬਜ਼ੀ ਇੱਕ ਸਿੰਪਲ ਜਿਹੇ ਤਰੀਕੇ ਨਾਲ। ਆਪਾਂ ਜਿਵੇਂ ਘਰਾਂ 'ਚ ਸਬਜ਼ੀ ਬਣਾਉਣੇ ਆ ਆਪਦੇ, ਉਸੇ ਤਰੀਕੇ ਨਾਲ। ਆਪਣਾ ਤੇਲ ਗਰਮ ਹੋਈ ਜਾਂਦਾ, ਕੜਾਹੀ ਆਪਾਂ ਧਰ ਰੱਖੀ ਆ। ਆ ਦੇਖੋ, ਤੇਲ ਆਪਾਂ ਇੰਨਾ ਪਾਇਆ ਵਾ। ਹੁਣ ਇਹਦੇ 'ਚ ਆਪਾਂ ਕਰਾਂਗੇ ਭਿੰਡੀਆਂ ਫਰਾਈ। ਦੇਖੋ ਜੀ, ਆਪਾਂ ਭਿੰਡੀਆਂ ਇਹਦੇ 'ਚ ਪਾ ਤੀਆਂ। ਭਿੰਡੀਆਂ ਜ਼ਿਆਦਾ ਤੁਹਾਨੂੰ ਪਤਾ ਟਾਈਮ ਨਹੀਂ ਲੈਂਦੀਆਂ ਹੁੰਦੀਆਂ ਫਰਾਈ ਹੋਣ ਲੱਗਿਆ।
ਆ ਦੇਖੋ ਜੀ, ਆਪਾਂ ਭਿੰਡੀਆਂ ਕਰ ਰਹੇ ਹਾਂ ਫਰਾਈ। ਭਿੰਡੀਆਂ ਫਰਾਈ ਹੋਈ ਜਾਂਦੀਆਂ, ਜਿਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾਵਾਂਗੇ। ਇੰਨੀ ਕੁ ਹਲਦੀ ਪਾਉਣ ਨਾਲ ਇਹਦਾ ਟੇਸਟ ਬਦਲ ਜਾਂਦਾ। ਜਿਹੜੀ ਆਪਣੀ ਸੁੱਕੀ ਸਬਜ਼ੀ ਹੁੰਦੀ ਆ ਨਾ ਜੀ, ਇਹ ਜ਼ਿਆਦਾਤਰ ਆਪਾਂ ਨੂੰ ਸਰ੍ਹੋਂ ਦੇ ਤੇਲ 'ਚ ਹੀ ਬਣਾਉਣੀ ਚਾਹੀਦੀ ਹੈ। ਆਪਣੇ ਕੋਲੇ ਤੜਕੇ ਜੋਗਰਾ ਤੇਲ ਬਚ ਗਿਆ ਜੀ। ਇਹਦੇ ਵਿੱਚ ਆਪਾਂ ਕੋਈ ਗੰਢਾ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਮੈਂ ਇੱਕ ਜ਼ਿਆਦਾ ਬਾਹਲੇ ਮਸਾਲੇ ਨਹੀਂ ਪਾਉਂਦੀ ਸਬਜ਼ੀਆਂ 'ਚ, ਤੇ ਮੈਂ ਤਾਂ ਬਸ ਸਿੰਪਲ ਮਸਾਲੇ ਪਾ ਕੇ ਸਬਜ਼ੀ ਤਿਆਰ ਕਰਦੀ ਹੁੰਦੀ ਆ ਜਿਹੜੇ ਵੀ ਆਪਾਂ ਨੂੰ। ਤੇ ਸੁੱਕੀ ਸਬਜ਼ੀ ਜੀਰਾ ਪਾਉਣਾ ਬਹੁਤ ਜ਼ਰੂਰੀ ਹੁੰਦਾ। ਇਹ ਪਾਤਾ ਆਪਾਂ ਜੀਰਾ, ਠੀਕ ਹੈ ਜੀ।
ਹੁਣ ਆਪਾਂ ਪਾਤੇ ਇਹ ਆਲੂ ਆਪਣੇ ਧੋਤੇ ਫਰੈਸ਼ ਕੀਤੇ ਹੋਏ ਆਲੂ ਆ। ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਥੇ ਆਪਾਂ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਨਾ ਵਿਚਾਲੇ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਉਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਆਹ ਇਹ ਆਪਣਾ ਲਸਣ ਦਾ ਪੇਸਟ ਤੇ ਅਦਰਕ ਵਗੈਰਾ ਤਾਂ ਹੋਰ ਮੈਂ ਕੁਛ ਪਾਉਂਦੀ ਨਹੀਂ। ਲਸਣ ਥੋੜ੍ਹਾ ਜਿਹਾ ਮੈਂ ਪਾਤਾ, ਲਸਣ ਨੂੰ ਪੇਸਟ ਬਣਾ ਕੇ ਪਾਇਆ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਇੱਥੇ ਭੁੰਨ ਲਾਂਗੇ ਵਿੱਚ ਵਿੱਚ। ਚਲੋ ਠੀਕ ਹੈ ਜੀ, ਹੁਣ ਆਪਾਂ ਆਲੂ ਆਪਣੇ ਵਧੀਆ ਫਰਾਈ ਹੋਣ ਲੱਗ ਗਏ। ਤੁਸੀਂ ਵੀ ਕਦੇ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ ਜੀ ਇਹ, ਤੇ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ। ਇੰਨੇ ਟਾਈਮ 'ਚ ਆਪਾਂ ਆਪਣੀ ਸਬਜ਼ੀ ਬਣਾ ਲੈਂਦੇ ਹਾਂ, ਹੈ ਨਾ। ਤੇ ਫਿਰ ਆਪਾਂ ਆਲੂਆਂ ਦੇ ਅਕੋਰਡਿੰਗ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਆਪਾਂ ਨਮਕ ਪਾ ਦਿਆਂਗੇ, ਵੀ ਜਿਵੇਂ ਆਪਣੇ ਆਲੂ ਆ ਓਨਾ ਕੁ ਆਪਾਂ ਇਹਦੇ 'ਚ ਨਮਕ ਪਾਵਾਂਗੇ। ਹੁਣ ਆਪਾਂ ਸੇਮ ਸਲੋ ਇਹਨੂੰ ਸਿਮ ਕਰ ਦਿਆਂਗੇ ਗੈਸ ਨੂੰ, ਜਿਹੜੇ ਆਲੂ ਆਪਣੇ ਵਧੀਆ ਤਰੀਕੇ ਨਾਲ ਤਿਆਰ ਹੋ ਜਾਣ।
ਹੁਣ ਆਪਾਂ ਨਾਲ ਇੱਕ ਛੋਟਾ ਜਿਹਾ ਹੋਰ ਕੰਮ ਕਰਦੇ ਆ। ਆਪਾਂ ਇੱਧਰਲੇ ਵਾਲੀ ਗੈਸ ਚਲਾ ਕੇ, ਛੋਟੇ ਵਾਲੀ, ਉਹਨੇ ਆਪਣੇ ਆਲੂ ਬਣਦੇ ਆ, ਤੇ ਆਪਾਂ ਛੋਟੇ ਵਾਲੀ ਗੈਸ ਚਲਾ ਕੇ ਤੇ ਆਪਾਂ ਥੋੜਾ ਜਿਹਾ ਵੇਸਣ ਭੁੰਨਾਂਗੇ। ਆ ਦੇਖੋ ਜੀ, ਆਪਾਂ ਵੇਸਣ ਭੁੰਨਣ ਲੱਗੇ ਥੋੜਾ ਜਿਹਾ। ਜਦੋਂ ਆਪਣੇ ਵੇਸਣ ਦਾ ਰੰਗ ਬਦਲੀ ਹੋ ਜਾਂਦਾ। ਦੇਖੋ ਜੀ, ਆਪਣੇ ਆਲੂਆਂ 'ਚ ਆਪਾਂ ਪਾਤਾ, ਮਸਾਲੇ ਪਾਤੇ, ਤੇ ਆਹ ਆਪਾਂ ਵੇਸਣ ਜਿਹੜਾ ਆਹ ਵਾਲਾ ਵੇਸਣ ਆ, ਇਹ ਆਪਾਂ ਦੂਜਾ ਇਹਨੂੰ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਕੇ ਇਹਨੂੰ ਭੁੰਨ ਲਿਆ, ਤੇ ਆਪਣੀਆਂ ਤਲੀਆਂ ਹੋਈਆਂ ਭਿੰਡੀਆਂ ਜਿਹੜੀਆਂ ਹੁਣ ਆਪਾਂ ਇਹਨਾਂ ਨੂੰ ਵਿੱਚ ਪਾ ਲਿਆਂਗੇ ਇਹਦੇ। ਠੀਕ ਹੈ ਜੀ।
ਇਹ ਬਣ ਗਈ ਆਪਣੀ ਆਲੂ ਭਿੰਡੀਆਂ ਦੀ ਸਬਜ਼ੀ। ਮਸਾਲੇ ਜਿਹੜੇ ਆਪਾਂ ਆਮ ਪਾਉਣੇ ਆ ਜੀ, ਇੱਥੇ ਗਰਮੀ ਜ਼ਿਆਦਾ ਸੀ ਥੋੜ੍ਹਾ ਜਿਹਾ, ਪੱਖੇ ਦੀ ਕੋਈ ਹਵਾ ਨਹੀਂ ਲੱਗ ਰਹੀ ਸੀ ਪੂਰੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਨਿੰਬੂ ਨਿਚੋੜ ਕੇ। ਨਿੰਬੂ ਨਾਲ ਇਹਦਾ ਫਲੇਵਰ ਵਧੀਆ ਆ ਜਾਂਦਾ ਜੀ। ਠੀਕ ਹੈ, ਜਿਹਨੂੰ ਮੇਰੀ ਰੈਸਿਪੀ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ। ਤੇ ਹੁਣ ਆਪਾਂ ਜਿਹੜੇ ਆਹ ਬੇਸਣ ਭੁੰਨਿਆ ਸੀ ਜੀ ਅਸੀਂ, ਆਪਾਂ ਇਹ ਬੇਸਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਸਾਰਾ। ਇਹ ਸਾਰਾ ਫਿਰ ਕੋਟ ਹੋ ਜਾਣਗੇ ਮਸਾਲੇ। ਇਹ ਬੇਸਣ ਨਾਲ ਫਿਰ ਨਾ ਤਾਂ ਭਿੰਡੀ ਪਾਣੀ ਛੱਡੇ। ਹੁਣ ਆਪਾਂ ਇਹਨਾਂ ਨੂੰ ਪੰਜ ਮਿੰਟਾਂ ਵਾਸਤੇ ਦੇਵਾਂਗੇ ਢੱਕ, ਪੰਜ ਮਿੰਟਾਂ ਬਾਅਦ ਦੇਖਾਂਗੇ। ਸੌਸ ਨੂੰ ਥੋੜ੍ਹਾ ਸਿਮ ਰੱਖੇ ਗੈਸ ਨੂੰ। ਹੁਣ ਆਪਾਂ ਇਹਨੂੰ ਢੱਕਦੇ ਹਾਂ ਜੀ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਹੋ ਗਈ ਆ ਰੈਡੀ। ਹੁਣ ਜਿਹਨੂੰ ਮੇਰੇ ਭੈਣ ਭਰਾ ਨੂੰ, ਵੀਰ ਨੂੰ, ਕਿਸੇ ਨੂੰ ਵੀ ਮੇਰੀ ਰੈਸਿਪੀ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਹੁਣ ਆਪਾਂ ਬੁਲਾਉਂਦੇ ਹਾਂ ਫਤਿਹ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।